ਪੰਜਾਬ ਸੂਬਾ ਸੁਪਰੀਮ ਕੋਰਟ ਤੱਕ ਬਦਨਾਮ ਕਰਤਾ। ਕਿਹਨੇ ਕੀਤਾ? ਜਿਹੜਾ ਸਾਡਾ ਕਿਸਾਨ ਆ, ਉਹ ਬੜਾ ਹਰਮਨ ਪਿਆਰਾ ਕਿਸਾਨ ਆਪਦੀ ਖੇਤੀ ਕਰਦਾ, ਘਰੋਂ ਸਵੇਰੇ ਖੇਤ ਜਾਂਦਾ ਹੈ, ਖੇਤੋਂ ਸ਼ਾਮ ਨੂੰ ਘਰੇ ਆਉਂਦਾ। ਇਹ ਲਾਲਾ ਲਾਲਾ ਕਰਕੇ ਜਿਹੜੇ ਆਗੂ ਬਣੇ ਵੇ ਆ, ਆਪੂ ਬਣੇ ਚੌਧਰੀ, ਉਹਨਾਂ ਨੇ ਸਾਡਾ ਜਿਹੜਾ ਪੰਜਾਬ ਆ ਉਹਨੂੰ ਬਦਨਾਮ ਕੀਤਾ ਹੋਇਆ। ਤੁਹਾਨੂੰ ਦੱਸਦੇ ਆਂ ਅੰਕੜੇ ਆ ਜਿਹੜੇ ਅੱਗ ਲਾਉਣ ਦੇ, ਕਿਉਂਕਿ ਹੁਣ ਆਪਾਂ ਰੋਡ ਜਾਮ ਕਰ ਲਈ, ਕਿਸੇ ਦਾ ਬੰਦਾ ਘਰੇ ਮਰਿਆ, ਗੋਲੀਆਂ ਖਾ ਕੇ ਮਰਿਆ, ਉਹਨੂੰ ਚੱਕ ਕੇ ਸੜਕ ਤੇ ਰੱਖ ਲਿਆ, ਮੁਆਵਜ਼ਾ ਦਿਓ ਜੀ, ਇਹਨੂੰ ਨੌਕਰੀ ਦਿਓ ਜੀ। ਇਹ ਸਾਡੇ ਆਗੂਆਂ ਦਾ ਇੱਕ ਧੰਦਾ ਬਣ ਗਿਆ। ਤੇ ਇਸ ਕਰਕੇ ਐਜੀਟੇਸ਼ਨ ਕਿਤੇ ਕਿਤੇ ਜਾ ਵੜਿਆ, ਬਠਿੰਡੇ ਰੋਕ ਲਿਆ, ਸੰਗਰੂਰ ਰੋਕ ਲਿਆ, ਇੱਧਰ ਕੋਈ ਦਾਨੇਵਾਲ ਜਾ ਵੜੇ, ਹੋਰ ਸੜਕਾਂ ਰੋਕ ਲਈਆਂ। ਉੱਥੋਂ ਜਿਹੜਾ ਹੈਗਾ ਮਾਹੌਲ ਵਿਗੜਦਾ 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 ਜਿਹੜਾ ਸੂਓ ਮੋਟੋ ਲੈ ਲਿਆ ਸੁਪਰੀਮ ਕੋਰਟ ਨੇ। ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਕਾਂਗਰਸ ਦਾ ਪੰਜਾਬ ਦਾ ਕਿਸਾਨ ਹੈ, ਸੁਪਰੀਮ ਕੋਰਟ ਦੀਆਂ ਨਜ਼ਰਾਂ ਦੇ ਵਿੱਚ ਪੰਜਾਬ ਦਾ ਕਿਸਾਨ ਆ ਜਿਹੜਾ ਉੱਥੇ ਜਾ ਕੇ ਬਦਨਾਮ ਕਰਤਾ। ਪਰ ਪੰਜਾਬ ਸੂਬਾ ਜਿਹੜਾ ਪਹਿਲਾਂ ਵੀ ਖੁਸ਼ਹਾਲ ਸੀ, ਅੱਜ ਵੀ ਖੁਸ਼ਹਾਲ ਹੈ। ਪੰਜਾਬ ਦਾ ਜਿਹੜਾ ਕਿਸਾਨ ਪਹਿਲਾਂ ਵੀ ਕਿਰਤੀ ਸੀ, ਅੱਜ ਵੀ ਕਿਰਤੀ ਹੈ। ਜਿਹੜੇ ਆਗੂ ਹੈ ਇਹ ਸਾਡੇ ਲੜਾਉਣ ਤੇ ਤੁਲੇ ਹੋਏ ਹੈ। ਹੁਣ ਤੁਹਾਨੂੰ ਅੰਕੜੇ ਦੱਸਦੇ ਆ ਕਿ ਦੋ ਹਜ਼ਾਰ ਵੀਹ ਚ ਪੰਜਾਬ ਦੇ ਵਿੱਚ ਬਿਆਸੀ ਹਜ਼ਾਰ ਸੱਤ ਸੌ ਦੋ ਥਾਂ ਤੇ ਅੱਗ ਲਾਈ ਸੀ ਪਰਾਲੀ ਨੂੰ। ਦੋ ਹਜ਼ਾਰ ਇੱਕੀ ਚ ਇਕਹੱਤਰ ਹਜ਼ਾਰ ਦੋ ਸੌ ਛਿਆਲੀ ਥਾਵਾਂ ਤੇ ਅੱਗ ਲਾਈ ਸੀ। ਦੋ ਹਜ਼ਾਰ ਬਾਈ ਚ ਉਣੰਜਾ ਹਜ਼ਾਰ ਪੰਜ ਸੌ ਛਿਆਸੀ ਜਗ੍ਹਾ ਤੇ ਅੱਗ ਲਾਈ ਸੀ ਤੇ ਦੋ ਹਜ਼ਾਰ ਤੇਈ ਚ ਛੱਤੀ ਹਜ਼ਾਰ ਅੱਠ ਸੌ ਇਕਵੰਜਾ ਜਗ੍ਹਾ ਤੇ ਅੱਗ ਲਾਈ। ਦੋ ਹਜ਼ਾਰ ਚੌਵੀ ਤੇ ਦਸ ਹਜ਼ਾਰ ਸੱਤ ਸੌ ਉਣੰਜਾ ਜਗ੍ਹਾ ਤੇ ਅੱਗ ਲਾਈ, ਜਿਹੜੇ ਕਿ ਵੀ ਮੈਂ ਨਾ ਮਾਨੂੰ ਉਹ ਉਹ ਬੰਦਿਆਂ ਨੇ ਅੱਗ ਲਾਈ। ਕਿੰਨਾ ਘਟ ਗਿਆ, ਠੀਕ ਹੈ, ਬਦਨਾਮ ਅਸੀਂ ਜ਼ਿਆਦਾ ਹੋ ਗਏ। ਹੁਣ ਮੱਧ ਪ੍ਰਦੇਸ਼ 'ਚ ਝੋਨਾ ਲੱਗਣਾ ਸ਼ੁਰੂ ਹੋ ਗਿਆ, ਉੱਥੇ ਦੋ ਹਜ਼ਾਰ ਤੇਈ 'ਚ ਬਾਰਾਂ ਹਜ਼ਾਰ ਅੱਠ ਥਾਵਾਂ ਤੇ ਪਰਾਲੀ ਨੂੰ ਅੱਗ ਲਾਈ ਗਈ ਤੇ ਦੋ ਹਜ਼ਾਰ ਚੌਵੀ 'ਚ ਪੰਦਰਾਂ ਹਜ਼ਾਰ ਚਾਰ ਸੌ ਉੱਨੀ ਜਗ੍ਹਾ ਤੇ ਹੁਣ ਅੱਗ ਲਾਈ ਹੈ। ਤੇ ਦੱਸੋ, ਮੱਧ ਪ੍ਰਦੇਸ਼ ਨੂੰ ਕਿਹਾ ਗਿਆ ਕਲੀਨ ਚਿੱਟ ਤੇ ਪੰਜਾਬ ਨੂੰ ਕੀ ਕਿਹਾ ਗਿਆ ਵੀ ਪ੍ਰਦੂਸ਼ਣ ਪੈਦਾ ਕਰਦੇ ਆ। ਉਹ ਭਾਈ ਤੁਹਾਡੀ ਵਾਇਓਲੇਸ਼ਨ ਹੈ ਜਿਹੜੀ ਬਿਨਾਂ ਵਜ੍ਹਾ ਤੋਂ ਕਿਸੇ ਦਾ ਪੈਟਰੋਲ ਪੰਪ ਘੇਰ ਲਿਆ, ਕਿਸੇ ਦਾ ਕੁਛ ਘੇਰ ਲਿਆ, ਕੋਈ ਸੜਕਾਂ ਜਾਮ ਕਰਤੀਆਂ, ਆਵਾਜਾਈ ਰੋਕਤੀ, ਵਿਘਨ ਪਾਤੇ, ਕੋਈ ਵਿਚਾਰਾ ਐਂਬੂਲੈਂਸ ਤੇ ਜਾਂਦਾ, ਕੋਈ ਦੁੱਧ ਪਾਉਣ ਵਾਲਾ ਜਾਂਦਾ, ਕੋਈ ਆਪਦਾ ਭਾੜਾ ਲੈ ਕੇ ਗਿਆ, ਕਿਸੇ ਦਾ ਕੁਛ ਖਰਾਬ ਹੋ ਗਿਆ, ਉਹਦੇ ਵਿੱਚ ਚੀਜ਼ਾਂ ਮੁਸ਼ਕ ਗਈਆਂ। ਇਹ ਬਿਨਾਂ ਵਜ੍ਹਾ ਤੋਂ ਆਹ ਜੀ ਵੱਟ ਦਾ ਰੌਲਾ, ਆਹ ਸਾਡਾ ਪੁਲ ਦਾ ਰੌਲਾ, ਆਹ ਬੰਦਾ ਮਰ ਗਿਆ ਜੀ, ਇਹਨੂੰ ਨੌਕਰੀ ਦਿਓ ਜੀ, ਬਿਨਾਂ ਮਤਲਬ ਤੋਂ ਚੱਕ ਕੇ ਬੰਦਾ ਮਰਿਆ ਕਿਤੇ ਹੋਰ ਹੁੰਦਾ, ਧਰਨੇ ਤੇ ਲਿਆ ਕੇ ਰੱਖ ਕੇ ਪੰਜਾਬ ਨੂੰ ਬਦਨਾਮ ਨਾ ਕਰੋ। ਇਸ ਕਰਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜੀਆਂ ਇਹ ਯੂਨੀਅਨਾਂ ਦੋ ਹਜ਼ਾਰ ਤੀਹ ਦੇ ਵਿੱਚ ਖਤਮ ਹੋ ਜਾਣੀਆਂ, ਕਿਉਂਕਿ ਖਤਮ ਪਤਾ ਕਿਵੇਂ ਹੋ ਜਾਣੀ ਹੈ? ਜਿਹੜਾ ਪੰਜਾਬ ਦਾ ਯੂਥ ਹੈ, ਇਹਨੇ ਅੱਜ ਦੋ ਹਜ਼ਾਰ ਚੌਵੀ ਚੱਲਦਾ, ਖਤਮ ਹੋ ਗਿਆ, ਛੇ ਸਾਲਾਂ ਨੂੰ ਇਹਨਾਂ ਨੇ ਜਾਗਰੂਕ ਹੋ ਜਾਣਾ ਤੇ ਕਿਸਾਨ ਦੇ ਪੁੱਤ ਨੇ ਕਿਸੇ ਨੇ ਖੇਤੀ ਨਹੀਂ ਕਰਨੀ। ਜੇ ਖੇਤੀ ਕਰੂਗਾ ਤਾਂ ਉਹ ਟਰੀਟਮੈਂਟ ਕਰਕੇ ਕਰੂਗਾ। ਟਰੀਟਮੈਂਟ ਮਤਲਬ ਕੀ ਹੈ ਵੀ ਜੇ ਕਿਸੇ ਕੋਲ ਦੋ ਏਕੜ ਜ਼ਮੀਨ ਆ, ਉਹਨੇ ਬੰਦ ਗੋਭੀ ਲਾ ਲਈ, ਫੁੱਲ ਗੋਭੀ ਲਾ ਲਈ, ਉੱਥੇ ਆਪਦੀ ਜਿਹੜੀ ਟਰੀਟਮੈਂਟ ਕਰਿਆ ਕਰੂ ਸਬਜ਼ੀ ਦੀ। ਇਹ ਵੀਡੀਓ ਨੂੰ ਸਾਂਭ ਕੇ ਵੀ ਰੱਖ ਲਿਓ। ਕਈ ਵੱਡੇ ਫਿਲਾਸਫਰ ਇੱਥੇ ਕਮੈਂਟ ਵੀ ਕਰਨਗੇ ਜਿਹੜੇ ਖੇਤ ਨਹੀਂ ਗਏ, ਆਪਦੀਆਂ ਜ਼ਮੀਨਾਂ ਠੇਕੇ ਤੇ ਦਿੱਤੀਆਂ ਹੋਈਆਂ ਤੇ ਉਹਦੇ ਡੰਡੇ 'ਚ ਝੰਡਾ ਪਾ ਕੇ ਤੇ ਯੂਨੀਅਨ ਦੇ ਜਿਹੜੇ ਹੈਗੇ ਪ੍ਰਧਾਨ ਬਣੇ ਹੋਏ ਨੇ। ਠੀਕ ਹੈ, ਇਹ ਸਾਂਭ ਕੇ ਰੱਖ ਲਿਓ ਵੀਰੋ, ਵੀਡੀਓ ਕੰਮ ਆਊਗੀ। ਦੋ ਹਜ਼ਾਰ ਤੀਹ ਦੇ ਵਿੱਚ ਉਹ ਉਹ ਜਿਹੜੇ ਕਿਸਾਨਾਂ ਦੇ ਬੱਚੇ ਹੋਣਗੇ ਨਾ, ਉਹ ਟਰੀਟਮੈਂਟ ਕਰਕੇ ਵੇਚਿਆ ਕਰਨਗੇ। ਤੇ ਯੂਨੀਅਨਾਂ ਨੇ ਖਤਮ ਕਿਵੇਂ ਹੋ ਜਾਣਾ? ਆਪ ਹੀ ਖਤਮ ਇਸ ਕਰਕੇ ਹੋ ਜਾਣਾ, ਜਿਹੜਾ ਪੰਜਾਬ ਦੇ ਵਿੱਚ ਐਤਕੀ ਅੱਸੀ ਲੱਖ ਏਕੜ ਝੋਨਾ ਬੀਜਿਆ ਸੀਗਾ ਤੇ ਹਰਿਆਣੇ ਦੇ ਵਿੱਚ ਚਾਲੀ ਲੱਖ ਏਕੜ ਸੀਗਾ ਤੇ ਮੱਧ ਪ੍ਰਦੇਸ਼ ਦੇ ਵਿੱਚ ਪੰਤਾਲੀ ਏਕੜ ਹੈਗਾ। ਪੰਤਾਲੀ ਏਕੜ ਮੱਧ ਪ੍ਰਦੇਸ਼ ਹੈ। ਤੇ ਮੱਧ ਪ੍ਰਦੇਸ਼ ਜਿਹੜਾ ਹੁਣ ਗਾਹਾਂ ਨੂੰ ਜਿਹੜਾ ਹੈਗਾ ਪੰਤਾਲੀ ਲੱਖ ਤੋਂ ਉਹ ਉਣੰਜਾ ਆਪਣਾ ਪੰਤਾਲੀ ਤੋਂ ਨਾ ਨੱਬੇ, ਨੜਿਨਵੇਂ ਲੱਖ, ਸੌ ਲੱਖ ਦੇ ਕਰੀਬ ਉਹ ਜਿਹੜਾ ਹੈਗਾ ਕਿੱਲੇ ਦੇ ਜਾ ਵੜੂਗਾ। ਤੇ ਤੁਹਾਡਾ ਝੋਨਾ ਜਿਹੜਾ ਮੁੜ ਕੇ ਲੈਣਾ ਨਹੀਂ ਕਿਸੇ ਨੇ, ਤੇ ਚਾਹੇ ਉਹ ਆਗੂ ਧਰਨੇ ਲਾ ਲੈਣ, ਚਾਹੇ ਕੁਛ ਲਾ ਲੈਣ, ਕਿਉਂਕਿ ਦੋ ਹਜ਼ਾਰ ਤੀਹ ਤੱਕ, ਤੀਹ ਦਾ ਜ਼ਿਕਰ ਕਰਦੇ ਹਾਂ ਆਪਾਂ, ਤੀਹ ਤੱਕ ਭਾਰਤ ਮਾਲਾ ਜਿਹੜੀ ਕੰਪਲੀਟ ਹੋ ਜਾਣੀ ਹੈ, ਉਹਦਾ ਕਾਨੂੰਨ ਵੀ ਵੱਖਰਾ ਹੈ, ਰੋਡ ਦਾ ਜਿਹੜਾ ਐਕਟ ਵੀ ਵੱਖਰਾ ਹੈ, ਨਿਯਮ ਵੀ ਵੱਖਰੇ ਹੈ, ਤੇ ਨਾ ਉੱਥੇ ਤੁਸੀਂ ਧਰਨੇ ਲਾ ਸਕੋ ਤੇ ਨਾ ਤੁਸੀਂ ਉਸ ਰੋਡ ਨੂੰ ਜਾਮ ਕਰ ਸਕੋ। ਠੀਕ ਹੈ ਜੀ। ਤੇ ਉੱਥੋਂ ਜਿਹੜੀ ਆਵਾਜਾਈ ਆ, ਉਹਨੇ ਆਪਦੀ ਢੋ ਢੁਹਾਈ ਦਾ ਜਿਹੜਾ ਲੈ ਜਾਣਾ ਤੇ ਦੋ ਹਜ਼ਾਰ ਤੀਹ ਤੱਕ ਇਹ ਕੰਪਲੀਟ ਹੋ ਜਾਣੀ ਹੈ। ਉਸ ਇਸ ਕਰਕੇ ਜਿਹੜੇ ਹਾਈਵੇ ਆ, ਹਾਈਵੇ ਤੇ ਅੰਦੋਲਨਕਾਰੀ ਕਦੇ ਵੀ ਜਾ ਨਹੀਂ ਸਕਦੇ। ਠੀਕ ਹੈ, ਜੇ ਆਪਾਂ ਹਾਈਵੇ ਕੱਢਣ ਤੇ ਆਪਾਂ ਅੱਜ ਦਾਨੇਵਾਲ ਜਾ ਕੇ ਧਰਨੇ ਲਾ ਸਕਦੇ ਹਾਂ ਵੀ ਚਾਲੀ ਲੱਖ ਕਿੱਲੇ ਵਾਲੇ ਦਾ ਅੱਸੀ ਲੱਖ ਦਿਓ, ਤੇ ਫਿਰ ਅਗਲਾ ਕੋਈ ਲੰਘਣ ਦੇਊਗਾ ਵੀ ਜਦੋਂ ਅਗਲੇ ਨੇ ਮੁੱਲ ਲਈ ਹੈ ਜਗ੍ਹਾ? ਕਿਉਂਕਿ ਅਸੀਂ ਉਹ ਟ੍ਰਿਬਿਊਨਲ ਨਾ, ਟ੍ਰਿਬਿਊਨਲ ਦੇ ਵਿੱਚ ਕੇਸ ਹੋਊਗਾ, ਟ੍ਰਿਬਿਊਨਲ ਦੇ ਵਿੱਚ ਸਾਰਾ ਕੁਝ ਹੋਊਗਾ। ਜਦੋਂ ਸੰਮਣ ਆ ਜਾਂਦੇ ਆ, ਠੀਕ ਹੈ, ਮੇਰੇ ਵਰਗਾ ਧਰਨੇ 'ਚ ਬੈਠਾ ਬੋਲੀ ਜਾਂਦਾ ਜਾਂ ਆਹ ਕਰ ਦੂੰ, ਮੈਂ ਬਾਹ ਕਰ ਦੂੰ, ਪਰ ਜਦੋਂ ਮੇਰੇ ਵਰਗੇ ਨੂੰ ਸੰਮਣ ਆ ਜਾਂਦੇ ਆ, ਫਿਰ ਨਾਲ ਕੋਈ ਖੜਦਾ ਨਹੀਂ। ਨਾ ਤਾਂ ਕੋਈ ਜੇਲ੍ਹ 'ਚ ਬੈਠੇ ਨੂੰ ਆਈਡੀ 'ਚ ਪੈਸੇ ਪਾਉਂਦਾ, ਨਾ ਕੋਈ ਮੁਲਾਕਾਤ ਕਰਨ ਜਾਂਦਾ। ਇਹ ਮੈਂ ਵਾਧੂ ਦੀਆਂ ਗੱਲਾਂ ਹੁੰਦੀਆਂ ਵੀ ਅਸੀਂ ਤੁਹਾਡੇ ਵਾਸਤੇ ਖੜੇ ਆ। ਨਹੀਂ ਭਾਈ, ਇਹ ਨਹੀਂ ਹੋ ਸਕਦਾ, ਪਰ ਅੰਕੜੇ ਆ ਜਿਹੜੇ ਉਹ ਬੋਲਦੇ ਆ। ਹੁਣ ਜਿਹੜਾ ਬੰਦੇ ਸੜਕਾਂ ਤੇ ਖੜ ਕੇ ਧਰਨੇ ਲਾਉਂਦੇ ਆ, ਸਰਕਾਰ ਨੂੰ ਡਰਾਉਂਦੇ ਆ, ਧਮਕਾਉਂਦੇ ਆ, ਬੰਦੇ ਚੱਕ ਕੇ ਲਿਆਂਦਾ। ਹੁਣ ਇੱਥੇ ਸਾਡੇ ਲਾਗੇ ਮਾਨਸਾ ਇੱਕ ਬੰਦਾ ਮਰਿਆ ਚਿੱਟੇ ਨਾਲ ਹੈ, ਉਹਨੂੰ ਲਿਆ ਕੇ ਸੜਕ ਤੇ ਰੱਖ ਲਿਆ ਤੇ ਪੰਜ ਸੱਤ ਦਿਨ ਉੱਥੇ ਪੁਲਿਸ ਨੂੰ ਪਰੇਸ਼ਾਨ ਕਰਿਆ। ਤੇ ਪੁਲਿਸ ਕੌਣ ਆ? ਉਹ ਵੀ ਸਾਡੇ ਧੀਆਂ ਪੁੱਤ ਹੈ, ਚਾਚੇ ਤਾਏ ਹੋਣਗੇ, ਭੈਣ ਭਾਈ ਹੋਣਗੇ, ਬਜ਼ੁਰਗ ਹੋਣਗੇ ਜਿਹੜੇ ਰਿਟਾਇਰਮੈਂਟ ਦੇ ਨੇੜੇ ਅਠਵੰਜਾ ਸਾਲ ਦੇ। ਤੇ ਬਿਨਾਂ ਵਜ੍ਹਾ ਤੋਂ ਕਿੰਨੀ ਨਫਰੀ ਉੱਥੇ, ਨਫਰੀ ਤਾਂ ਪਹਿਲਾਂ ਹੀ ਘੱਟ ਹੈ। ਪੰਜਾਬ ਪੁਲਿਸ ਹੈ ਜਿਹੜੀ, ਪੰਜਾਬ ਦੇ ਵਿੱਚ ਪੂਰਾ ਸਣੇ ਅਫਸਰ ਅੱਸੀ ਹਜ਼ਾਰ ਹੈ ਕੁੱਲ। ਅੱਸੀ ਦੇ ਵਿੱਚੋਂ ਜਿਹੜੇ ਹੈਗੇ ਆ ਵੀਹ ਹਜ਼ਾਰ ਦਫ਼ਤਰਾਂ 'ਚ ਬੈਠੀ ਹੈ, ਵੀਹ ਹਜ਼ਾਰ ਜਿਹੜੇ ਹੈਗੇ ਸਾਡੇ ਆਹ ਆਪਣੇ ਲੀਡਰ ਗਨਮੈਨ ਲਈ ਫਿਰਦੇ ਨੇ, ਵੀਹ ਹਜ਼ਾਰ ਬਾਬੇ ਲਈ ਫਿਰਦੇ ਆ, ਬਿਨਾਂ ਮਤਲਬ ਤੋਂ ਖਾ ਕੇ ਬਸੇਰੀ ਅੰਨ ਗੁਰਦੁਆਰਿਆਂ 'ਚ ਬੈਠੇ ਆ, ਡੇਰਿਆਂ 'ਚ ਬੈਠੇ ਆ। ਤੁਹਾਨੂੰ ਭਾਈ ਕਾਹਦਾ ਖਤਰਾ ਹੈ? ਜਦੋਂ ਤੁਸੀਂ ਨਾਮ ਜਪਣਾ ਜਪਾਉਣਾ ਹੈ, ਤੁਹਾਨੂੰ ਕੀ ਖਤਰਾ ਹੈ? ਤੇ ਵੀਹ ਹਜ਼ਾਰ ਜਿਹੜੀ ਸਾਡੀ ਨਫਰੀ ਹੈ, ਸੱਠ ਹਜ਼ਾਰ ਵੇਸਟੇਜ ਹੈ, ਉਹ ਦਾਦਾਗਿਰੀ ਕਰਦੇ ਆ। ਵੀਹ ਹਜ਼ਾਰ ਜਿਹੜੀ ਨਫਰੀ ਆ ਉਹ ਥਾਣਿਆਂ 'ਚ ਕੰਮ ਕਰਦੇ ਆ। ਥਾਣੇ ਦੇ ਵਿੱਚ ਕਿਸੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਕਿਸੇ 'ਚ ਬਾਰਾਂ ਥਾਣੇ ਆ, ਈਓ ਵਿੰਗ ਆ, ਸੀਆਈ ਸਟਾਫ ਹੈ, ਵੂਮੈਨ ਸੈੱਲ ਹੈ, ਐਨ ਆਰ ਆਈ ਥਾਣੇ ਆ, ਇਹ ਸਾਰੇ ਕਰਕੇ ਵੀਹ ਹਜ਼ਾਰ ਜਿਹੜੀ ਨਫਰੀ ਆ ਸਾਡੇ ਕੋਲੇ, ਉਹ ਕੰਮ ਕਰਦੇ। ਉਹ ਵਿਚਾਰਿਆਂ ਨੂੰ ਰੈਸਟ ਵੀ ਚਾਹੀਦੀ ਹੈ, ਕਿਸੇ ਨੂੰ ਪੀਲੀਆ ਹੈ, ਕਿਸੇ ਨੂੰ ਪੇਟ ਦੀਆਂ ਪ੍ਰੋਬਲਮ ਹੈ, ਕਿਸੇ ਨੂੰ ਕੁਛ ਹੈ, ਕਿਸੇ ਨੂੰ ਕੁਛ ਹੈ। ਤਾਂ ਉਹਨਾਂ ਨੂੰ ਕੀ ਹੈ ਵੀ ਚੱਕੀ ਵਾਂਗੂ ਪੀਸਿਆ ਜਾਂਦਾ ਤੇ ਉਹਨਾਂ ਦੇ ਐਕਸੀਲੇਟਰ ਲਾਏ ਜਾਂਦੇ, ਫਲਾਨਾ ਥਾਣੇਦਾਰਾ ਤੂੰ ਤਾਂ ਕੰਮ ਬੜਾ ਵਧੀਆ ਜਾਣਦਾ। ਉਹ ਕੰਮ ਕੰਮ 'ਚ ਹੀ ਉਹਨੂੰ ਮਤਲਬ ਤੋਰੀ ਫਿਰਦੇ ਨੇ, ਸੱਚੇ ਝੂਠੇ ਨੂੰ ਫਸਾ ਦਿੰਦੇ ਆ। ਚਲੋ ਆਪਾਂ ਗੱਲ ਕਰਦੇ ਸੀ ਐਜੀਟੇਸ਼ਨ ਦੀ, ਕਿਸਾਨੀ ਤੇ ਗੱਲ ਕਰ ਰਹੇ ਸੀ। ਹੁਣ ਜਿਹੜੀ ਉੱਥੇ ਪੰਜ ਦਿਨ ਪੁਲਿਸ ਖੜੀ ਰਹੀ ਆ, ਪੰਜ ਸੌ ਬੰਦਾ, ਉਹਦੀ ਜੇ ਆਪਾਂ ਰੋਜ਼ ਦੀ ਦਿਹਾੜੀ ਤਨਖਾਹ ਨਾਲ ਕੈਲਕੂਲੇਟ ਕਰੀਏ ਤਾਂ ਸਾਡੇ ਟੈਕਸਾਂ ਦਾ ਪੈਸਾ ਜਿਹੜਾ ਭਾਈ ਉਹ ਅਸੀਂ ਬਰਬਾਦ ਕਰ ਰਹੇ ਹਾਂ। ਸੋ ਵੀਰੋ, ਇਹ ਜਿਹੜੀਆਂ ਯੂਨੀਅਨਾਂ ਇਹ ਦੋ ਹਜ਼ਾਰ ਤੀਹ ਦੇ ਵਿੱਚ ਖਤਮ ਹੋ ਜਾਣੀਆਂ। ਤੇ ਇੱਕ ਯਾਦ ਰੱਖਿਓ, ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਹੈਗਾ ਪੰਤਾਲੀ ਲੱਖ ਕਿੱਲਾ ਏਕੜ ਐਤਕੀ ਝੋਨਾ ਲੱਗਿਆ ਸੀ, ਉਹਨਾਂ ਨੇ ਨੜਿਨਵੇਂ ਲੱਖ ਤੇ ਗਾਹਾਂ ਨੂੰ ਲੈ ਜਾਣਾ। ਤੇ ਇਹ ਜਿੰਨੀਆਂ ਮਰਜ਼ੀ ਜਥੇਬੰਦੀਆਂ ਜ਼ੋਰ ਲਾ ਲੈਣ, ਜਿੰਨਾ ਕੋਈ ਮਰਜ਼ੀ ਲਾ ਲੇ, ਸੋਡਾ ਝੋਨਾ ਚੱਕਿਆ ਨਹੀਂ ਜਾਣਾ, ਕਿਉਂਕਿ ਇਹ ਕੇਂਦਰ ਦਾ ਮਸਲਾ ਹੈ। ਕੇਂਦਰ ਕੋਈ ਕੰਮ ਨੂੰ ਮੰਨਦਾ ਨਹੀਂ, ਠੀਕ ਹੈ। ਉਸ ਤੋਂ ਬਾਅਦ ਡੀਏਪੀ ਸਾਨੂੰ ਮਿਲਣੀ ਮੁਸ਼ਕਲ ਹੋ ਜੂ। ਜਦੋਂ ਉਧਰ ਪੰਤਾਲੀ ਏਕੜ ਵੱਧ ਗਿਆ ਮੱਧ ਪ੍ਰਦੇਸ਼ ਦੇ ਵਿੱਚ, ਉਹ ਵੀ ਲੋਕ ਕਹਿੰਦੇ ਵੀ ਸਾਨੂੰ ਕੋਟਾ ਚਾਹੀਦਾ। ਤਾਂ ਆਪਾਂ ਯੂਰੀਏ ਬੰਨਿਓ, ਆਪਾਂ ਡੀਏਪੀ ਬੰਨਿਓ, ਆਪਾਂ ਤੇਲ ਪਾਣੀ ਬੰਨਿਓ ਤਰਸਾਂਗੇ। ਤੇ ਇੱਧਰ ਜਿਹੜੇ ਸਾਡੇ ਪੰਜਾਬ ਦੇ ਮੁੰਡੇ ਨੌਜਵਾਨ ਜਿਹੜੇ ਯੂਥ ਅੱਗੇ ਆਊਗਾ, ਜਿਹੜਾ ਅੱਜ ਬਾਰਾਂ ਸਾਲਾਂ ਦਾ, ਉਹ ਛੇ ਸਾਲਾਂ ਨੂੰ ਅਠਾਰਾਂ ਸਾਲ ਦਾ ਹੋ ਕੇ, ਮੈਂ ਪਹਿਲਾਂ ਵੀ ਕਹਿ ਕੇ ਗਿਆ, ਉਹ ਦੋ ਦੋ ਕਿੱਲਿਆਂ 'ਚ ਟਰੀਟਮੈਂਟ ਕਰਕੇ ਜਿਹੜੀ ਆਪਦੀ ਖੇਤੀ ਕਰਿਆ ਕਰਨਗੇ ਤੇ ਸੜਕਾਂ ਦੇ ਬੈਠ ਕੇ ਆਪਦਾ ਜਿਹੜਾ ਹੈਗਾ ਸਮਾਨ ਵੇਚਿਆ ਕਰਨਗੇ ਤੇ ਉਹ ਕਾਮਯਾਬ ਹੋ ਜਾਣਗੇ। ਤੇ ਨਾਲੇ ਤੁਸੀਂ ਯਾਦ ਰੱਖਿਓ, ਇਹਨਾਂ ਆਗੂਆਂ ਨੂੰ ਉਹ ਗਾਲਾਂ ਕੱਢਿਆ ਕਰਨਗੇ ਵੀ ਸਾਡੇ ਸਾਡਾ ਬੁੜਾ ਜਿਹੜਾ ਸਾਡਾ ਬਜ਼ੁਰਗ ਸੀ ਉਹਨਾਂ ਮਗਰ ਜਾ ਵੜਿੰਦਾ ਤੇ ਭਾਈ ਆ ਸਾਡੀਆਂ ਚਾਰ ਚਾਰ ਕਨਾਲਾਂ ਵੇਚ ਵਿਕ ਗਈਆਂ। ਉਹਨੂੰ ਮੰਜੇ 'ਚ ਪਏ ਨੂੰ ਗਾਲਾਂ ਕੱਢਣਗੇ, ਕਿਉਂਕਿ ਐਜੀਟੇਸ਼ਨਾਂ ਦੇ ਵਿੱਚੋਂ ਕਿਸੇ ਨੇ ਕੁਝ ਨਹੀਂ ਖੱਟਿਆ। ਜਿੰਨਾ ਅਸੀਂ ਦੂਜੇ ਪਾਸੇ ਜਾਂਦੇ ਹਾਂ, ਉਧਰ ਸਾਡਾ ਨੁਕਸਾਨ ਹੋ ਜਾਂਦਾ। ਮਰੇ ਬੰਦੇ ਨੂੰ ਧਰਨੇ ਤੇ ਨਾ ਰੱਖੋ, ਘਰੋਂ ਲਿਆ ਕੇ ਨਾ ਰੱਖੋ। ਸਹੀ ਕੰਮ ਹੈ, ਸਰਕਾਰ ਨੂੰ ਕਹੋ, ਸਰਕਾਰ ਆਪ ਕਰੂਗੀ। ਸਰਕਾਰ ਕੌਣ ਹੈ? ਸਰਕਾਰ ਕੋਈ ਪਾਕਿਸਤਾਨ ਚੋਂ ਨਹੀਂ ਆਈ, ਸਰਕਾਰ ਕੋਈ ਉੱਤੋਂ ਨਹੀਂ ਡਿੱਗੀ। ਸਰਕਾਰ ਆਪਾਂ ਆ ਇਹਨਾਂ ਲੋਕਾਂ ਦੇ ਵਿੱਚੋਂ ਬਣਾਉਣੇ ਹੈ, ਬਣਾ ਕੇ ਅਸੀਂ ਉੱਥੇ ਭੇਜਦੇ ਹਾਂ। ਫਿਰ ਆਪਾਂ ਕਹਿੰਦੇ ਯਾਰ ਇੱਥੇ ਚੰਗਾ ਬੰਦਾ ਨਹੀਂ, ਚੰਗਾ ਬੰਦਾ ਨਹੀਂ, ਜਦੋਂ ਆਪਾਂ ਹੀ ਨਹੀਂ ਚੰਗੇ। ਪਹਿਲਾਂ ਆਪਾਂ ਆਪਦੇ ਘਰ ਤੋਂ ਸ਼ੁਰੂ ਕਰੀਏ। ਹੁਣ ਲੋਕ ਨਸ਼ਾ ਛਡਾਉਂਦੇ ਫਿਰਦੇ ਆ, ਮੇਰੇ ਵਰਗੇ ਉੱਥੇ ਬੈਨਰ ਲਾਉਂਦੇ ਫਿਰਦੇ ਆ ਤੇ ਆਥਣੇ ਮੇਰੇ ਵਰਗੇ ਹੀ ਦਾਰੂ ਪੀਂਦਾ। ਪਹਿਲਾਂ ਉਹਦਾ ਤਾਂ ਪਤਾ ਕਰ ਲਓ ਵੀ ਭਾਈ ਦਾਰੂ ਪੀ ਕੇ ਘਰੇ ਜਵਾਕ ਕੁੱਟਦਾ, ਗਾਲਾਂ ਦਿੰਦਾ, ਤੇ ਤੁਸੀਂ ਗਾਹਾਂ ਜਾ ਕੇ ਬਾਹਰ ਉਹ ਬੋਤਲਾਂ ਦੇ ਜਿਹੜਾ ਹੈਗਾ ਉਹਦੇ ਤੇ ਐਜੀਟੇਸ਼ਨ ਕਰਦਾ ਵੀ ਇਹਦੇ 'ਚ ਇੰਨੀ ਅਲਕੋਹਲ ਹੈ, ਇੰਨੀ ਅਲਕੋਹਲ ਹੈ। ਪਹਿਲਾਂ ਉਹਦੇ ਘਰ ਬਾਰੇ ਪਤਾ ਕਰੋ।
ਇਸ ਕਰਕੇ ਜਦੋਂ ਕੋਈ ਧਰਨਾਕਾਰੀ ਹੈ ਜਾਂ ਹੋਰ ਆ, ਉਹਦੇ ਆਪ ਨੂੰ ਆਪਦੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ। ਹੁਣ ਸਾਡੇ ਲਸਣ ਆ ਚਾਰ ਸੌ ਰੁਪਏ ਕਿਲੋ ਹੋਈ ਪਈ ਹੈ, ਅਸੀਂ ਉਹ ਬੀਜ ਸਕਦੇ ਹਾਂ, ਨਹੀਂ ਕਰਨਾ ਕਿਉਂ? ਪਾਣੀ ਫ੍ਰੀ ਹੈ, ਬਿਜਲੀ ਫ੍ਰੀ ਹੈ, ਪਰੇਸ਼ਾਨ ਕਰਨਾ ਲੋਕਾਂ ਨੂੰ, ਪਰੇਸ਼ਾਨ ਕਰਨਾ, ਇਹ ਇਹ ਸਾਡਾ ਇੱਕ ਧੰਦਾ ਬਣ ਚੁੱਕਿਆ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗੀਆਂ ਇਹ ਇਹ ਸਾਰੇ ਐਜੀਟੇਸ਼ਨ ਜਿਹੜੇ ਖਤਮ ਹੋ ਜਾਣੇ ਆ। ਸੋ ਵੀਰੋ, ਕਿਸਾਨੋ, ਛੋਟੇ ਕਿਸਾਨੋ, ਜਿਹੜੇ ਪੰਜ ਪੰਜ ਕਿੱਲਿਆਂ ਵਾਲੇ, ਚਾਰ ਚਾਰ ਕਿੱਲਿਆਂ ਵਾਲੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਝੋਨੇ ਨੂੰ ਘਟਾ ਕੇ ਹੋਰ ਫਸਲਾਂ ਤੇ ਆ ਜਾਓ, ਤਾਂ ਜੋ ਤੁਹਾਡੀਆਂ ਨਸਲਾਂ ਜਿਹੜੀਆਂ ਅੱਗੇ ਆ ਆਪਾਂ ਉਹਨਾਂ ਨੂੰ ਵਧਾ ਲਈਏ ਤੇ ਆਪਣੀ ਜਿਹੜੀ ਉਹ ਚਾਰ ਚਾਰ ਕਿੱਲੇ ਆ ਉਹਦੇ ਚੋਂ ਜ਼ਮੀਨ ਦੋ ਦੋ ਕਨਾਲਾਂ ਵਿਕੂਗੀ ਨਹੀਂ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਇੱਕ ਟੱਲੀ ਜੀ ਉਹਨੂੰ ਬਟਨ ਨੂੰ ਜ਼ਰੂਰ ਦੱਬਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ।